ਅੱਜ ਤਾਂ ਫਿਰ ਥਾਰ ਲਿਆਉਣੀ ਆ ਨਵੀਂ, ਸਾਡਾ ਵਾਲਾ ਗੱਗੂ ਲੈ ਕੇ ਆ ਰਿਹਾ, ਦਿਖਾਵਾਂਗੇ ਤੁਹਾਨੂੰ, ਝੂਟਾ ਵੀ ਦਿਖਾਵਾਂਗੇ। ਤੂੰ ਸਤਿ ਸ੍ਰੀ ਅਕਾਲ ਕਿਉਂ ਨਹੀਂ ਬੁਲਾਈ ਸਾਹਿਬੂ ਯਾਰ? ਦੇਖੋ ਨੂਰ ਦੀਆਂ ਛੋਟੀ ਹੁੰਦੀ ਦੀਆਂ ਫੋਟੋਆਂ, ਹੁਣ ਦੇਖੋ ਨੂਰ ਵੱਡੀ ਹੋ ਗਈ। ਆਏ ਆ ਬਾਈ, ਜਿਵੇਂ ਤੁਹਾਨੂੰ ਪਤਾ ਹੀ ਆ ਹਨਾ, ਨਿਬੜ ਗਿਆ ਸੀ ਕੰਮ ਆਪਣਾ, ਪਾਈਪਾਂ ਦਾ ਪੈ ਗਏ ਸੀ, ਅੱਜ ਮਿੱਟੀ ਮੋੜੀ ਜਾਂਦੇ ਨੇ। ਲੈ ਜੀ ਗੋਪੀ ਜੀ, ਸਾਡਾ ਵੀ ਕਰਾ ਦਿਓ ਮੂੰਹ ਮਿੱਠਾ। ਕਿਆ ਮੁਬਾਰਕ ਹੈ ਜੀ, ਬਹੁਤ ਬਹੁਤ ਵਧਾਈਆਂ ਹੋ ਗਈਆਂ ਜੀ ਗੱਗੂ ਨੂੰ, ਵਧਾਈਆਂ ਗੱਗੂ ਜੀ। ਮਹੂਰਤ ਤਾਂ ਫਿਰ ਆਪਣੇ ਗੋਪੀ ਜੀ ਨੇ ਕਰੀ ਹੈ ਜੀ। ਸਾਡੇ ਬੱਚੀ ਲੈ ਕੇ ਆਏ ਨੇ ਬਾਈ ਗੱਡੀ, ਚੋਤਾ ਜੀ ਤੇਲ। ਉਧਰ ਸਾਡੀ ਮਾਸੀ ਵੀ ਵੀ ਆ ਚੁੱਕੇ ਨੇ। ਹੋਰ ਇਹਦਾ ਪੰਜ ਘੱਟ ਦਿੱਤਾ, ਤੇਰਾ ਵੱਧ ਦਾ ਹੱਕ ਸੀ। ਗੋਪੀ ਜੀ ਦਾ ਜੋ ਸੇਵਾ ਦੀ ਨੇ ਅੱਜ, ਪਹਿਲਾਂ ਉੱਥੇ ਏਜੰਸੀ 'ਚ ਵੀ ਗੋਪੀ ਜੀ ਨੇ। ਅੱਜ ਆ ਜੀ ਬਾਬੇ ਨਾਨਕ ਦਾ ਜਨਮ ਦਿਨ, ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਬਾਬੇ ਨਾਨਕ ਨੇ ਵੀ ਕਿਰਤ ਦੇ ਸੁਨੇਹੇ ਨੂੰ ਮਿੱਤਰੋ ਵੱਡਾ ਕਰਿਆ ਵੀ ਕਿਰਤ ਕਰਨੀ ਚਾਹੀਦੀ ਆ, ਨਾਮ ਜਪੋ ਤੇ ਵੰਡ ਸਕੋ। ਖੇਤੀ ਨਾਲ ਜੋੜਿਆ, ਖੇਤੀ ਉੱਤਮ ਕਹਿੰਦਾ ਮਾਧਮ ਵਪਾਰ, ਖੇਤੀ ਨੂੰ ਉੱਤਮ ਮੰਨਿਆ ਸੀ ਉਹ ਵੀ। ਕਣਕ ਆਪਣੀ ਦੇਖੋ ਉੱਥੇ ਬਾਲੀ ਹਰੇ ਬਾਈ ਜੀ ਮਾਰਦੀ ਆ, ਉੱਥੇ ਦੋ ਗੇੜੇ ਲਾਗੇ ਲੱਗਦੇ ਆ, ਹਾਲੇ ਨਿਕਲ ਰਹੀ ਆ, ਹਜੇ ਤਾਂ ਜਮਾ ਬੱਤ ਵੀ ਪਿਆ ਕੋਈ ਖੁੱਡ, ਹਾਲੇ ਪਤਾ ਲੱਗ ਜੂ ਵੀ ਕੋਈ ਉਹ ਉੱਥੇ ਜੇ ਘਟ ਗਿਆ ਸੀ ਵੀ, ਉਹ ਦੇਖ ਲੈਨੇ ਵੀ ਉਹ ਤਾਂ ਨਹੀਂ ਹੋਇਆ। ਪਿਛਲੀ ਵਾਰੀ ਇੱਥੇ ਰਹਿ ਗਏ ਸੀ ਦੋ ਕੁ ਖੁੱਡ, ਮਗਰੋਂ ਹਲੀਰੀ ਨਾਲ ਕੱਢੇ ਸੀ, ਹਨੇਰਾ ਸੀ ਇੱਕ ਉਹਦਾ ਰਿਹਾ ਤਾਂ ਕਾਹਨੂੰ। ਵੀ ਦੇਖੋ ਮਿੱਤਰੋ ਆ ਡੂਢ ਕਿੱਲੇ ਚ ਇੱਧਰ ਤਾਂ ਆਏ ਆ, ਕਿਆ ਬਾਤ ਹੈ। ਇੱਧਰ ਇੱਧਰ ਵੀ ਕਿਆ ਬਾਤ ਹੈ, ਨਿਕਲ ਆਈ ਕਣਕ ਤਾਂ ਆਪਣੀ। ਆ ਦਿੰਦੇ ਆ ਤੁਹਾਨੂੰ ਮਿੱਤਰੋ, ਬਰਸੀਨ ਵੀ ਹੋ ਗਈ ਆਪਣੀ, ਮੋਥਰਾ ਜਿਹਾ ਬਹੁਤ ਉੱਥੇ, ਤੇ ਆ ਜਵੀ ਵੀ ਹੋ ਗਈ। ਆ ਲਾ ਲਾਂਗੇ ਦੋ ਚਾਰ ਦਿਨਾਂ ਤੱਕ ਵੱਢ, ਹਲੇ ਛੋਟੀ ਹੈ ਥੋੜੀ ਜਿਹੀ, ਰੁੱਗ ਜਿਹਾ ਬਣਦਾ ਨਹੀਂ। ਆਇਆ ਕਹਾਣੀ ਕਣਕ ਆਪਣੀ ਉਹ ਥੋੜੀ ਜਿਹੀ ਡੂੰਘਾਈ ਚ ਵੀ ਜਿਸ ਹੋਈ ਜਾਂਦੀ ਆ ਕਣਕ, ਵਧੀਆ ਲੋਟ ਆ ਵੀ ਜਿਵੇਂ ਆਪਾਂ ਨੂੰ ਐਂ ਲੱਗਦਾ ਸੀ, ਠੀਕ ਹੈ। ਜੋ ਤੁਹਾਨੂੰ ਸਰਪ੍ਰਾਈਜ਼ ਵੀ ਇੱਕ ਚੀਜ਼ ਵੀ ਆ ਰਹੀ ਹੈ ਸਾਡੇ ਘਰਾਂ 'ਚ ਨਵੀਂ, ਦਿਖਾਵਾਂਗੇ ਤੁਹਾਨੂੰ ਉਹ, ਬਣੇ ਰਹੋ ਸਾਡੇ ਨਾਲ, ਤੁਸੀਂ ਕਹੋਗੇ ਕਿਆ ਬਾਤ ਯਾਰ। ਗੁਰਮਨ ਯਾਰ, ਗੁਰਮਨ ਆ ਗਿਆ ਮਿੱਤਰੋ ਸਾਡਾ ਭਾਣਜਾ ਮੇਰਾ, ਦੇਖੋ ਹੋਆ ਮਾਮੇ ਜਿੱਡਾ ਹੋ ਗਿਆ, ਬਸ ਮੋਢੇ ਤੱਕ ਆ ਗਿਆ। ਹੋਰ ਲੋਟਾ ਕੰਮ ਅੱਜ ਤਾਂ ਫਿਰ ਥਾਰ ਲੈਣ ਜਾਣਗੇ ਜੀ ਇਹ, ਨਾਲ ਕੱਪੜਾ ਜਿਹਾ ਹੀ ਨਹੀਂ ਖਿੱਚਣਾ, ਤੈਂ ਖਿੱਚਣਾ ਕਿ ਨੂਰ ਖਿੱਚ? ਨੂਰ ਖਿੱਚੂਗੀ ਕੱਪੜਾ ਜਿਹਾ ਜੀ। ਅੱਜ ਆਏ ਨੇ ਸਾਡੇ ਘਰ ਸਾਡੇ ਭਾਣਜਾ, ਭਾਣਜੀ ਤੇ ਮੇਰੀ ਸਿਸਟਰ। ਹੋਰ ਜੀ ਕਿਵੇਂ ਹੋ ਬਾਈ?
ਵਧੀਆ ਵੀਰੇ।
ਅੱਜ ਤਾਂ ਥਾਰ ਲੈਣ ਜਾਓਗੇ, ਚੜਾਈ ਹੈ ਜੀ ਅੱਜ ਤਾਂ ਇਹਨਾਂ ਦੀ।
ਬੱਚਾ ਪਾਰਟੀ ਥਾਰ ਲੈਣ
ਅੱਜ ਤਾਂ ਫਿਰ ਥਾਰ ਲਿਆਉਣੀ ਆ ਨਵੀਂ, ਸਾਡਾ ਵਾਲਾ ਗੱਗੂ ਲੈ ਕੇ ਆ ਰਿਹਾ, ਦਿਖਾਵਾਂਗੇ ਤੁਹਾਨੂੰ, ਝੂਟਾ ਵੀ ਦਿਖਾਵਾਂਗੇ। ਹੋਰ ਜੀ ਨੂਰ, ਕੱਪੜਾ ਜਾਂ ਤੂੰ ਖਿੱਚੇਂਗੀ?
ਇਹ ਜੱਕਦੇ ਨੇ ਜੀ ਥੋੜਾ ਜਿਹਾ, ਬੱਚੇ ਸਿੱਖ ਜਾਣਗੇ ਹੌਲੀ। ਜੇ ਉਰੇ ਕੋਲੇ ਹੁੰਦੇ ਫਿਰ ਸਾਡੇ ਤਾਂ ਸਾਰੇ ਸਿੱਖ ਗਏ। ਪੂਰਾ ਭੱਜ ਭੱਜ ਬੋਲਦੇ ਨੇ, ਜੱਜੂ ਵਰਗੇ ਉਹਦੀ ਕਹਿੰਦੇ ਨੇ। ਲਾਈਕ ਕਰੋ ਵੀਰੇ ਦਾ ਪੇਜ, ਸ਼ੇਅਰ ਕਰੋ।
ਹਾਲੇ ਇਹਨਾਂ ਨੂੰ ਸੰਗ ਲੱਗੀ।
ਹੂੰ ਮਨਰਾਜ ਕਾਕਾ ਕਿੱਥੇ ਹੈ? ਕਾਕਾ ਕਿੱਥੇ ਹੈ? ਮਨਾਜੀ ਕਿੱਥੇ ਹੈ? ਮਨਾਜੀ, ਆਪਣੇ ਇੱਕ ਛੋਟੀ ਕੱਟੀ ਵੀ ਆ ਗਈ, ਖਾ ਕੇ ਲਿਆਉਂਗਾ ਤੈਨੂੰ। ਕੀ ਖਾਣਾ? ਚੀਜੀ। ਆਪਣੇ ਆ ਗਈ ਕੱਟੀ, ਉਹਦਾ ਨਾਮ ਆ ਬਰਕਤ। ਆ ਜਾ। ਇਹਦਾ ਜਗਦਾ, ਇਹਦਾ ਸਕਦਾ ਮਾਸੀ।
ਅਲੀ, ਮੈਨੂੰ ਪਤਾ ਹੀ ਨਹੀਂ ਸੀ ਕਿੱਥੇ ਆ ਤੁਸੀਂ।
ਸੈਬੂ ਯਾਰ, ਤੂੰ ਸਤਿ ਸ੍ਰੀ ਅਕਾਲ ਕਿਉਂ ਨਹੀਂ ਬੁਲਾਈ ਸੈਬੂ ਯਾਰ?
ਮੈਨੂੰ ਪਤਾ ਹੀ ਨਹੀਂ ਸੀ ਕਿੱਥੇ ਆ।
ਹੁਣ ਪਤਾ ਲੱਗ ਗਿਆ, ਦੁਬਾਰੇ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇਰੀ ਚੈਨ ਮੇਰੇ ਵਾਲੀ।
ਨਾ, ਇਹ ਤਾਂ ਉਹਨੇ ਦਿੱਤੀ ਆ, ਪ੍ਰਤਾਪ ਨੇ, ਮੇਰੇ ਦੋਸਤ ਨੇ।
ਮੈਂ ਵੀ ਦਿੱਤੀ ਸੀ ਇੱਕ ਤੈਨੂੰ ਸੋਨੇ ਦੀ ਚੈਨ।
ਹਾਂ, ਉਹ ਘਰੇ ਪਈ ਆ, ਉਹਦਾ ਤਾਂ ਰੰਗ ਹੀ ਫਿੱਟ ਗਿਆ।
ਓਏ ਅੱਛਾ, ਉਹ ਚਾਂਦੀ ਦੀ ਸੀ, ਉਹ ਤੇ ਸੋਨੇ ਦਾ ਕਲਰ ਕਰਾਇਆ ਹੋਇਆ ਸੀ।
ਉਹਦਾ ਰੰਗ ਫਿੱਟ ਗਿਆ, ਉਹ ਘਰੇ ਪਈ ਆ।
ਆ ਯਾਰ ਦੇਖੋ ਨੂਰ ਦੀਆਂ ਛੋਟੀ ਹੁੰਦੀ ਦੀਆਂ ਫੋਟੋਆਂ, ਹੁਣ ਦੇਖੋ ਨੂਰ ਵੱਡੀ ਹੋ ਗਈ ਆ। ਅੱਜ ਤੋਂ ਬਾਰਾਂ ਸਾਲ ਪਹਿਲਾਂ, ਹੁਣ ਬਾਰਾਂ ਸਾਲ ਬਾਅਦ,
ਤੇਰਾਂ।
ਤੇਰਾਂ ਚੌਦਾਂ ਸਾਲ ਬਾਅਦ।
ਪੰਦਰਵਾਂ ਸਾਲ ਲੱਗ ਗਿਆ ਬਈ।
ਇਧਰ ਇਹਨਾਂ ਨੇ ਆਪਦੀ ਗੇਮ ਚਲਾ ਦੀ।
ਚੱਲ ਵਧੀਆ, ਵੱਡੀਆਂ ਵੱਡੀਆਂ ਫੋਟੋਆਂ ਹੁੰਦੀਆਂ ਨੇ।
ਆ ਵੀ ਵਿੱਚ ਪਾਉਂ, ਇਹ ਵੀ ਤੂੰ ਕਹੇਗੀ ਮਾਸੀ ਕਹੂਗੀ ਠੀਕ ਹੈ।
ਜ਼ੀਰੋ ਵੀਹ ਇਹ ਵੀ ਵੀਹ।
ਸੈਬੂ ਮਾਰਨਾ ਯਾਰ। ਚੱਲ ਰਹੀ ਆ ਗੇਮ, ਉਧਰ ਚੱਲ ਰਹੀ ਆ ਟੀਵੀ। ਕੌਣ ਜਿੱਤੀ ਜਾਂਦਾ? ਕਰਮਨ ਜਿੱਤੀ ਜਾਂਦਾ।
ਦੂਜੇ ਤੇ ਮੈਂ ਆ।
ਦੂਜੇ ਤੇ ਤੂੰ ਆ। ਗੁਰਮਨ ਕਿਵੇਂ ਤੇ ਆ?
ਵੀਹ ਵੀਹ ਤੇ ਆ।
ਇਹ ਕਿਵੇਂ ਤੇ ਆ?
ਵੀਹ ਦੀ ਵੀਹ ਦੀ ਇੱਕ।
ਇੱਕ ਤੇ ਉਹ ਯਾਰ ਗੁਰਮਨ।
ਨਹੀਂ, ਇਹਦੇ ਕੋਲ ਚਾਲੀ ਹੋ ਜਾਂਦੇ ਨੇ ਇਹਦਾ।
ਅੱਜ ਗੱਡੀ ਆਉਣੀ ਆ ਮਾਸੀ ਤੋਂ, ਅੱਜ ਪਾਰਟੀ ਵੀ ਲੈਣੀ ਆ। ਪਾਰਟੀ ਮਾਸੀ ਕੀ ਚੱਲੂਗਾ? ਬਸ ਠੀਕ ਆ। ਕਦੋਂ ਕਦੋਂ ਕੁ ਜਾਂਦੇ ਨੇ? ਉਹ ਜੇਸੀਬੀ ਆ ਗਈ,
ਬਣਾ ਕੇ ਸੱਠ ਸਕਿੰਟਾਂ ਦੀ ਬਣਾਈ, ਸੱਠ ਸਕਿੰਟਾਂ
ਆ ਜਾ ਆ ਜਾ। ਹੁਣ ਆ ਗਏ ਸੀ ਮਿੱਤਰੋ ਆਪਾਂ, ਤੁਹਾਨੂੰ ਪਤਾ ਹੀ ਆ ਮਿੱਟੀ ਜੀ ਪਰ ਰਹਿੰਦੀ ਆਪਣੇ ਮੱਥੇ, ਇਹ ਪਵਾ ਦੀ ਆਪਾਂ। ਠੀਕ ਹੈ, ਇਹ ਆ ਗੱਲਬਾਤ ਆ। ਇੱਕ ਪੈਪ ਰਹਿ ਗਿਆ। ਹੋਰ ਜੀ ਕੀ ਹਾਲ ਆ ਬਾਈ? ਲੋਟਾ ਕੰਮ ਕਾਇਮ
ਬਾਜੀ ਸਤਿ ਸ਼੍ਰੀ ਅਕਾਲ। ਹਾਂ, ਉਹ ਗੱਲ ਹੈ, ਤੜਕੇ ਮੈਂ ਤਾਂ ਉਦੋਂ
ਆ ਰਹਿ ਗਿਆ ਗੋਗੇ, ਇੱਥੇ ਹੌਦੀ ਬਣੂ।
ਬਸ ਪੈ ਗਈ ਪੈਪ ਬਸ।
ਪੈਪ ਤਾਂ ਪੈ ਗਏ ਸਾਰੇ, ਹਾਂ ਹੌਦੀ ਬਣ ਜੂ ਬਸ।
ਮਿੱਟੀ ਵੀ ਮੁੜੀ ਜਾਂਦੀ ਹੈ। ਗੱਲ ਉਹ ਨਾ ਪਤਾ ਕੀ ਸੀ
ਮਿੱਟੀ ਵੀ ਮੁੜ ਰਹੀ ਹੈ।
ਹਾਂ ਮਿੱਟੀ ਵੀ, ਮਿੱਟੀ ਤਾਂ ਦਿਖਾਉਣੇ ਆਪਾਂ।
ਚੱਕਰ ਆ, ਉਹ ਜਿਹੜਾ ਹੌਦੀ ਵਾਲਾ ਗਾ ਬਾਈ, ਉਹ ਹੋਰ ਆ ਜੀ ਠੇਕੇਦਾਰ।
ਆਏ ਆ ਬਾਈ, ਜਿਵੇਂ ਤੁਹਾਨੂੰ ਪਤਾ ਹੀ ਆ ਹਨਾ, ਨਿਬੜ ਗਿਆ ਸੀ ਕੰਮ ਆਪਣਾ, ਪਾਈਪਾਂ ਦਾ ਪੈ ਗਏ ਸੀ, ਅੱਜ ਮਿੱਟੀ ਮੋੜੀ ਜਾਂਦੇ ਨੇ। ਹੋਰ ਜੀ ਗੋਗੀ ਮਾਨ ਜੀ, ਲੋਟਾ ਕੰਮ ਆ ਦੇਖੋ
ਵਧੀਆ ਜੀ ਵਧੀਆ। ਹਾਂਜੀ।
ਪਾਈਪਲਾਈਨ ਪੈ ਜੀਰੀ ਵੱਢਣ ਸਾਰੀ ਕੰਮ ਚੱਲ ਪਿਆ ਸੀ ਤੇ ਅੱਜ ਪਾਈਪਾਂ ਪੈ ਕੇ ਮਿੱਟੀ ਪੈ ਰਹੀ ਆ।
ਹਾਂ,
ਕੰਮ ਮੁਕੰਮਲ ਹੋ ਗਿਆ ਇੱਕ ਆਪਣੀ ਇੱਕ ਲੈਂਥ ਦਾ, ਇੱਕ ਬ੍ਰਾਂਚ ਦਾ।
ਜੀਰੀ ਵੱਢਣ ਸਾਰੀ ਚੱਲ ਪਏ। ਹਾਂ, ਆਹ ਦੇਖੋ ਬਈ, ਪਾ ਨਿਬੜ ਗਿਆ ਜੀ ਸਾਡਾ। ਉਹ ਉੱਥੋਂ ਲੈ ਕੇ ਪਾ ਲਿਆਂਦੀ ਮਿੱਟੀ, ਆਹੀ ਰਹਿ ਗਿਆ ਸੀ ਆਪਣਾ ਮੱਥਾ। ਤੁਹਾਨੂੰ ਪਤਾ ਹੀ ਆ, ਆਪਾਂ ਕਣਕ ਬੀਜਤੀ ਸੀ ਉੱਤੇ ਦਰਸ਼ਕੋ। ਠੀਕ ਆ, ਬਸ ਇਹੀ ਰਹਿ ਗਿਆ ਸੀ ਆਪਣਾ ਮੱਥਾ। ਬਾਕੀ ਬਹੁਤ ਵਧੀਆ ਯਾਰ, ਬਹੁਤ ਆ। ਮੈਨੂੰ ਬਹੁਤ ਘਾਰਿਆਂ ਦਾ ਔਖਾ ਹੁੰਦਾ ਸੀ, ਜਿਵੇਂ ਉੱਦੇ ਵੀ ਮੈਂ ਕਿਹਾ ਇੱਧਰ ਚੂਹੇ ਖੱਡਾਂ ਪੱਟ ਜਾਂਦੇ ਸੀ, ਐਂ ਲੱਗਦਾ ਸੀ ਵੀ ਘਰ ਆਣਾ ਪੈ ਜੇ। ਹੁਣ ਇਹ ਸੁੱਖ ਹੋ ਗਿਆ। ਹੁਣ ਪਹਿਲਾਂ ਇੱਥੇ ਖਾਲ ਸੀ, ਹੁਣ ਇਹ ਖਾਲ ਪੈ ਕੇ ਐਂ ਪੜੀ ਬਣ ਜੂ ਬਈ, ਜਿਵੇਂ ਉਹ ਬਣੀ ਹੋਈ ਆ।
ਪਾਈਪਲਾਈਨ ਪੈਣ ਦਾ ਫਾਇਦਾ ਹੋ ਗਿਆ ਇਹ।
ਹਾਂ, ਪਾਈਪਲਾਈਨ ਕਰਕੇ ਫਾਇਦਾ ਹੋ ਗਿਆ। ਨਹੀਂ ਹੁਣ ਖੱਡਾ ਨਹੀਂ ਯਾਰ ਹੁਣ, ਕਿਉਂਕਿ ਮੈਨੂੰ ਖਤਰਾ ਨਹੀਂ ਕੋਈ। ਜਿਵੇਂ ਜੀਰੀ ਜੀ ਵੇਲੇ ਮੀਂਹ ਜੇ ਪੈਂਦੇ, ਮੈਂ ਇੱਧਰ ਗੇੜਾ ਮਾਰਦਾ, ਹੁਣ ਉਹ ਕੰਮ ਨਿਬੜ ਗਿਆ ਮੇਰਾ।
ਫਿਰ ਆਪਾਂ ਮੰਨੇ ਹੋਰਾਂ ਦੀ ਡਿਊਟੀ ਲਾ ਗਏ ਸੀ ਵੀ ਆ ਪਵਾ ਲਿਓ ਮਿੱਟੀ ਜੀ, ਕਿਉਂਕਿ ਅਸੀਂ ਜਾਣਾ ਸੀ ਬਾਈ।
ਕੰਟੈਂਟ ਤਾਂ ਮੈਨੂੰ ਵਧੀਆ ਹੀ ਹੁੰਦੇ ਨੇ। ਚੱਲੇ ਆ ਮਿੱਤਰੋ ਫਿਰ ਥਾਰ ਲੈਣ, ਤੁਹਾਨੂੰ ਦਿਖਾਵਾਂਗੇ।
ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਮਹਿੰਦਰਾ ਵਾਲਿਆਂ ਦੀ ਏਜੰਸੀ 'ਚ। ਇਹ ਆ ਏਜੰਸੀ ਬਾਈ ਸੰਘੇੜਾ ਰੋਡ ਬਰਨਾਲਾ ਤੇ।
ਗੋਪੀ ਜੀ ਯਾਰ ਸਾਡੇ ਪਹੁੰਚੇ ਜੀ ਅੱਜ ਥਾਰ ਲੈਣ। ਪਾਣੀ ਪੂਣੀ ਪੀਓ ਮਾੜਾ ਮੋਟਾ। ਆਹ ਲੈ ਲਈ ਗੋਪੀ, ਇਹ ਕਿਹੜੀ ਹੈ, ਕਿਹੜਾ ਮਾਡਲ ਹੈ ਇਹ? ਪੂਰੀ ਜਾਣਕਾਰੀ ਤੁਸੀਂ ਆਏ ਸੀ ਪਹਿਲਾਂ ਪਤਾ ਕਰ। ਟੌਪ ਮਾਡਲ ਆ, ਟੌਪ ਮਾਡਲ ਆ ਮਿੱਤਰੋ। ਬਲੈਕ ਕਲਰ ਪਸੰਦ ਸੀ, ਪਸੰਦ ਆ ਬੱਚੇ ਤੁਹਾਨੂੰ ਪੂਰੀ? ਹਾਂ ਬਾਈ, ਕਿਹੜਾ ਕਿਹੜਾ ਪੈਕੇਜ ਆਊਗਾ ਇਹ ਚ ਫਿਰ? ਕੌਣ ਕੌਣ ਪੈਕੇਜ ਹੈ? ਹਾਂ, ਇਹ ਦੇਖਦੇ ਨੇ, ਉਹ ਦੇਖਦੇ ਨੇ ਯਾਰ। ਆਏ ਆ ਬਾਈ, ਪੂਰੀ ਓਕੇ ਰਿਪੋਰਟ ਆ। ਰੰਗ ਫਿਰ ਤੁਹਾਨੂੰ ਦਿਖਾਉਨੇ ਆ, ਠੀਕ ਹੈ। ਵਿੱਚੋਂ ਉਹ ਤਾਂ ਉੱਥੇ ਜਾ ਕੇ ਦਿਖਾਵਾਂਗੇ, ਬਾਕੀ ਦਾ ਘਰੇ ਜਾ ਕੇ ਸਾਰਾ ਵਿੱਚ ਬਹਿ ਕੇ ਤੁਹਾਨੂੰ ਵੀ ਕਿਆ ਬਾਤ ਆ ਵਾ। ਕਿਰਾਂ ਐ ਬਿਹਾਰ ਚ ਕਰਤਾ ਸੀ ਆਪਦਾ। ਚਲ ਖੜਦਾ ਲੈ ਪੁੱਤ, ਬੰਦ ਕਰ ਦਈਏ। ਚੱਕੋ ਮਿੱਤਰੋ, ਨੰਬਰ ਹੈ ਤਾਂ ਹੀ ਲਿਖਿਆ ਪਿੱਛੇ, ਪੀ ਵੀ ਉੱਨੀ ਐਕਸ ਸਤਵੰਜਾ ਅਠਾਹਠ।
ਫਿਰ ਮਾਰਤੇ ਸੀ ਗੱਗੂ ਨੇ ਸਾਈਨ ਜੇ ਬਾਈ। ਸਾਈਨ ਜੇ ਬਹੁਤ ਪੇਜਾਂ ਦੇ ਕਰਾਉਂਦੇ ਨੇ ਯਾਰ, ਇਹ ਵੀ ਕੰਮ ਵੱਡੜਾ ਹੀ ਹੁੰਦਾ ਸਾਈਨਾਂ ਦਾ ਵੀ।
ਹਾਂਜੀ ਗੋਪੀ ਜੀ, ਓਕੇ ਰਿਪੋਰਟ ਬਸ ਠੀਕ ਹੈ ਜੀ। ਗੱਗੂ ਨੂੰ ਵਧਾਈਆਂ ਵੀ ਉਹਦੀ ਦੇ ਦਾਂਗੇ ਜਦੋਂ ਸਾਈਨ ਦੇ ਕਰੇ ਉਦੋਂ ਦੇਵਾਂਗੇ ਬਾਅਦ। ਲੈ ਜੀ ਗੋਪੀ ਜੀ, ਸਾਡਾ ਵੀ ਕਰਾ ਦਿਓ ਮੂੰਹ ਮਿੱਠਾ। ਕਿਆ ਮੁਬਾਰਕ ਹੈ ਜੀ, ਬਹੁਤ ਬਹੁਤ ਵਧਾਈਆਂ ਹੋ ਗਈਆਂ ਜੀ ਗੱਗੂ ਨੂੰ। ਵਧਾਈਆਂ ਗੱਗੂ ਜੀ, ਵਧਾਈਆਂ ਕਰਤੀਆਂ ਜੀ ਗੱਗੂ। ਜਮੇ ਨੂਰ ਨੇ ਕੱਪੜਾ ਜਿਹਾ ਖਿੱਚਿਆ ਸੀ ਜੀ। ਆਏ ਆ ਬਾਈ ਕਹਾਣੀ। ਗੋਪੀ ਸਾਡਾ ਪੂਰੀ ਡਿਊਟੀ ਨਿਭਾਉਂਦਾ ਹੋਇਆ। ਗੋਪੀ ਨੇ ਪੂਰੀ ਆਪਦੀ ਡਿਊਟੀ ਜ਼ਿੰਮੇਵਾਰੀ ਨਿਭਾਈ ਜੀ। ਨੱਕ ਮਾਰਦਾ ਮਿੱਠੇ ਨੂੰ ਤਾਂ, ਸਹੀ ਗੱਲ ਹੈ।
ਫਿਰ ਜਿਹੜਾ ਚਾਬੀ ਜੀ ਫੜਾਉਣ ਵਾਲਾ ਵਿਹਾਰ ਜਿਹਾ ਹੁੰਦਾ ਮਿੱਤਰੋ, ਇਹ ਵੀ ਕਰਿਆ।
ਓਕੇ ਰਿਪੋਰਟ ਆ ਬਸ। ਕਲਿੱਪ ਜੇ ਇੰਨੀ ਕੀ ਪਾਉਣੀ ਸੀ, ਬਣ ਗਿਆ। ਹਾਂ ਬਸ, ਵਧਾਈਆਂ ਹੋ ਗਈਆਂ ਗੱਗੂ।
ਬੱਚਿਆਂ ਨੇ ਕਰਤਾ ਮਹੂਰਤ। ਹੋ ਗਈ ਸਟਾਰਟ ਜੀ?
ਹਾਂਜੀ ਹਾਂ, ਹੋ ਗਈ।
ਜਮਾਂ ਬਾਜ ਪਤਾ ਹੀ ਨਹੀਂ ਲੱਗਦਾ। ਹਾਂ ਜੀ ਬੱਚੋ,
ਹਾਂ,
ਕਿਵੇਂ ਮਹਿਸੂਸ ਹੋ ਰਿਹਾ?
ਵਧੀਆ
ਪੈਟਰੋਲ ਪੈਟਰੋਲ ਤਾਂ ਡੀਜ਼ਲ ਤਾਂ
ਕਿਵੇਂ ਲੱਗਦਾ?
ਵਧੀਆ,
ਹਾਂ,
ਪਵਾਉਣ ਵਾਲਾ ਹਨਾ,
ਵਧੀਆ।
ਕਿਵੇਂ ਲੱਗਦਾ ਮਨੀਤੀ?
ਥੋੜਾ ਜਿਹਾ ਤਾਂ ਪਾ ਦਿਆ ਕਰੋ।
ਨਹੀਂ ਪਤਾ ਕੀ, ਲੈ ਕੇ ਡਰਾਈਵਰ ਆਉਂਦੇ ਨੇ, ਕਿਸੇ ਦਾ ਹਾਲੀ ਚ ਫੁੱਲ ਆ ਜਾਂਦਾ।
ਕਿਵੇਂ ਜੀ ਗੋਪੀ ਜੀ, ਪੈਟਰੋਲ
ਬਾਈ ਮੜੀ ਜੀ ਅੱਗੇ ਕਰ, ਮੜੀ ਜੀ ਇੱਥੇ ਕਿਤੇ ਰੋਕ ਲਿਓ ਅੱਗੇ ਕਰਕੇ ਹਨਾ, ਪਿੱਛੇ ਉਹ ਦਿਖਾਉਣਾ ਬਾਈ ਨੂੰ ਜੱਟ।
ਡੀਜ਼ਲ ਪਾਉਣ ਵਾਲਾ ਜੀ ਰਿਵਿਊ ਤਾਂ
ਚੱਕੋ ਮਿੱਤਰੋ, ਬੱਚਿਆਂ ਤੋਂ ਹੀ ਕਰਾਈ ਆ ਮਹੂਰਤ ਵੀ। ਫਿਰ ਬੱਚੇ ਬਿਠਾਏ ਨੇ ਪਹਿਲਾਂ ਜੀ ਪਹਿਲ ਦੇ ਆਧਾਰ ਤੇ। ਆਪਣੇ ਗੋਪੀ ਜੀ ਨੇ ਕਰਿਆ ਮਹੂਰਤ।
ਵੀ ਕਿਸੇ ਨੇ ਨਹੀਂ ਫੜੀ ਜੀ, ਫਿਰ ਆ ਕੇ ਮੈਂ ਕਿਹਾ ਮੈਨੂੰ ਫੜਾਓ ਲੈ, ਹੁਣ ਨਵੀਂ ਗੱਡੀ ਆ, ਚਲਾਉਣੀ ਤਾਂ ਪਊਗੀ ਵੀ ਹੈ ਬੰਦੇ ਚਲਾਈ।
ਇੱਧਰ ਵੀ ਗੋਪੀ, ਇੱਧਰ ਵੀ। ਹਾਂ, ਕਿਆ ਬਾਤ ਆ। ਇੱਧਰ ਫਿਰ ਮੈਂ ਵੀ ਉਹਦੀ ਬੈਠਾ ਜੀ ਵੀ ਠੀਕ ਆ ਯਾਰ।
ਹਾਂ, ਫਿਰ ਬੈਠਣ ਦਾ ਹੱਕ ਬਣਦਾ ਜਿਹੜੇ ਤਾਂ ਹੁਣ ਕਹੇ ਤੂੰ ਚਲਾ,
ਪਾਪਾ
ਉਹ
ਉਹ ਕਹਿੰਦਾ ਤੂੰ ਚਲਾ, ਚੱਲੀ ਜਾਣਾ, ਉਹ ਕਹਿੰਦਾ ਤੂੰ ਚਲਾ, ਹੁਣ ਚਲਾਵਾਂਗੇ ਤਾਂ ਹੈ ਹੀ ਕੱਢਣ ਨੂੰ ਕੀ ਆ।
ਹਾਂ ਵੀ ਆਪਾਂ ਕੱਢ ਦਿੰਦੇ ਆਪਾਂ ਕਿਹਾ ਹੈ। ਅੱਜ ਬਾਬੇ ਨਾਨਕ ਦੇ ਜਨਮ ਮੌਕੇ ਜੀ, ਗੁਰਪੁਰਬ ਮੌਕੇ ਬਾਬੇ ਨੇ ਕਿਆ ਬਾਤ ਆ ਜੀ। ਗੱਡੀਆਂ ਵਾਲੇ ਉਹਦੇ ਲਈ ਗੱਲ ਥਾਰ।
ਪਾਪਾ ਦੇਖੀ ਨਹੀਂ ਸੀ
ਹੂੰ ਹਾਂ ਹਾਂ ਇਹਦਾ ਆਪਾਂ ਦਿਖਾਵਾਂਗੇ, ਬਾਕੀ ਇਹਦਾ ਸਾਰਾ ਕੁਝ ਰੋਜ਼ ਹੀ ਦਿਖਾਉਂਦੇ ਰਿਹਾ ਕਰ ਹੁਣ ਤਾਂ। ਹੈ ਗੋਪੀ, ਹੁਣ ਤਾਂ ਰੋਜ਼ ਹੀ ਦਿਖਾਉਂਦੇ ਰਿਹਾ ਕਰਾਂਗੇ।
ਤੋੜ ਕੇ ਤੋੜ ਆਹ ਇਹ ਕੀ ਸੈਂਟਾ ਓਏ ਵਾਲਾ ਮੈਂ ਇਹਨਾਂ ਨੂੰ ਬੜੇ ਥਾਰ ਦਾ ਸਟicker
ਆਇਆ ਬਾਈ ਕੰਮ ਸਾਡਾ ਫਿਰ ਜੱਟ ਲਾਈਫ, ਜਿਵੇਂ ਤੁਹਾਨੂੰ ਕਹਿੰਦੇ ਹੁੰਦੇ ਆ ਜੱਟ ਲਾਈਫ। ਹਾਂਜੀ ਕੋਈ ਮਿੱਤਰੋ, ਮਹੂਰਤ ਫਿਰ ਮੈਂ ਤੇ ਗੋਪੀ ਕਰ ਦੇਣਾ।
ਕਿੱਥੇ ਆ? ਪੂਰੇ ਕੂੜੇ ਉੱਤੇ ਪਿੱਛੇ। ਹਾਂ
ਇੱਥੇ ਤੱਕ ਹੀ ਗੋਪੀ, ਮੈਂ ਤਾਂ ਉਦੋਂ ਬਾਅਦ ਆਪਦੇ ਵਾਲੀ ਜਾਣਾ।
ਤੇ ਡਾਕਟਰ ਡਿੱਕਾ।
ਆਇਆ ਗੁਰਮਨ, ਤੂੰ ਵੀ ਜੜਿਆ
ਫਿਰ ਅਸੀਂ ਦੂਜੀ ਚ ਆ ਜਾਂਦੇ ਆ।
ਆਹ ਤੂੰ ਦੂਜੀ ਜਾ
ਬਾ ਇੰਨਾ ਇੰਨਾ ਕੁ ਝੂਟਾ ਹੀ ਦੇਣਾ ਸੀ ਗੋਪੀ ਸਾਨੂੰ। ਮਾੜੀ ਗੱਲ ਆ ਯਾਰ ਇਹ ਤਾਂ ਤੁਹਾਡੀ।
ਮੈਂ ਤੂੰ ਚਲਾ ਕੇ ਲੈ ਚੱਲ।
ਨਾ ਹੱਸਦਾ। ਚੰਗਾ ਬੇਟਾ, ਵਾਏ ਆਜੋ ਆਜੋ। ਅਸੀਂ ਤਾਂ ਆਪਦੇ ਵਾਲੀ ਉਹ ਚ ਹੀ ਚੱਲਦੇ ਆ ਜੀ, ਬਰੀਜਾ ਚ।
ਫਿਰ ਆਪਾਂ ਪਹੁੰਚ ਗਏ ਸੀ ਘਰ ਮਿੱਤਰੋ।
ਮਿੱਤਰੋ ਅਸੀਂ ਆ ਗਏ ਸੀ ਫਿਰ, ਹੁਣ ਡੀਕ ਰਹੇ ਆ ਉਹਨਾਂ ਨੂੰ, ਸਾਡੀ ਗੱਡੀ ਵਾਲੇ ਬੰਦਿਆਂ ਨੂੰ ਵੀ। ਬਾਂਸਾ ਜੀ, ਥਾਰ ਆ ਰਹੀ ਆਪਣੀ, ਕੀ ਕਹਿਣਾ ਚਾਹੋਗੇ?
ਹੋਰ ਹੋਰ ਠੀਕ ਹੋ?
ਹਾਂ ਪੂਰਾ। ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਪੂਰੀ ਹੋ ਰਹੀ ਹੈ ਜੀ।
ਆ ਸਾਡੇ ਆ ਮੇਨ ਬੰਦੇ ਤਾਂ ਆ ਗਏ ਜੀ, ਸਾਡੇ ਬੱਚਾ ਪਾਰਟੀ ਲੈ ਕੇ ਆ ਰਹੀ ਹੈ ਗੱਡੀ ਤਾਂ। ਦੇਵਾਂਗੇ ਦੇਵਾਂਗੇ ਯਾਰ,
ਅੱਜ ਦਾ ਲਵਾਂਗੇ ਫਿਰ, ਅੱਜ ਤਾਂ ਲੋਟ ਆਇਆ।
ਦੇ ਦਿਆਂਗੇ ਯਾਰ, ਬਣਸੇ ਗੱਲ ਆ ਕੋਈ ਯਾਰ।
ਵੀਰੇ ਗੱਗੂ ਤੇਰਾ ਅੰਦਰ ਲਾ ਲਈ ਫੇਰ, ਚਾਹੇ ਦੇਖਣ ਨੂੰ ਬਾਹਰ ਕੱਢ ਲਿਓ।
ਆ ਗਏ।
ਚੰਗਾ।
ਆਉਂਦੀ ਆ ਮਿੱਤਰੋ, ਅਸੀਂ ਡੀਕ ਰਹੇ ਹਾਂ।
ਕਰਮਜੀਤ ਮਾਸੀ ਨੂੰ ਹਾਕ ਮਾਰੀ।
ਆਈ ਤਾਂ ਨਹੀਂ ਹਲੇ, ਆਉਂਦੀ ਆ ਬਾਈ, ਉਹ ਕਰਦੀ ਜੀ ਉੱਡਦੀ। ਖੜਦਾ ਮੈਨੂੰ ਇੱਧਰ ਹੀ ਲੈਣ ਦੇ ਰਿਵਿਊ ਯਾਰ। ਆ ਰਹੀ ਆ ਬਾਈ, ਚੱਕ ਬਾਈ, ਸਾਡੇ ਬੱਚੀ ਲੈ ਕੇ ਆਏ ਨੇ ਬਾਈ ਗੱਡੀ, ਜਿਵੇਂ ਤੁਹਾਨੂੰ ਕਿਹਾ ਪਹਿਲਾਂ।
ਬਣਸਾ ਜੀ ਸਾਡੇ ਤੇਲ ਚੋ ਰਹੇ ਨੇ, ਸਿੱਧੀ ਅੰਦਰ ਹੀ ਲਾਉਣੀ ਆ ਗੋਪੀ। ਚੋਦੇ ਚੋਦੇ ਚੋਤਾ ਜੀ ਤੇਲ। ਉਧਰ ਸਾਡੀ ਮਾਸੀ ਵੀ ਵੀ ਆ ਚੁੱਕੇ ਨੇ, ਇੱਧਰ ਸਾਡੀ ਰਾਜ ਮਾਸੀ ਵੀ ਆ ਚੁੱਕੀ ਹੈ। ਸਾਡੀ ਮਾਸੀ ਨੇ ਬਣਸੇ ਨੂੰ ਸ਼ਗਨ ਵੀ ਦਿੱਤਾ।
ਦੇ ਦੇ ਬਣ ਕੇ ਤੂੰ ਫੜਾ ਦੇ ਕੇ।
ਦੇਊਂਗਾ ਦੇਊਂਗਾ ਬਣਸੇ ਦੇਊਂਗਾ।
ਬਾਈ ਚਾਦਰਾਂ ਦੇ ਦੇ ਹੁਣ।
ਮਾਸੀ ਤੂੰ ਵੀ ਦੇ ਦੇ, ਦੇਵਾਂਗੇ ਯਾਰ ਬਣਸੇ, ਤੈਨੂੰ ਪਤਾ ਹੈਗਾ।
ਕੋਈ ਨਾ ਕੋਈ ਨਾ,
ਅੱਜ ਐ ਸਪੈਸ਼ਲ ਪਾਉਂਗਾ ਵਲੌਗ ਚ ਮਾਸੀ, ਐਂ ਕਰਕੇ। ਚਲੋ ਜੀ ਚਲੋ ਚਲੋ ਬਾਈ, ਵਧਾਈਆਂ ਹੋ ਗਈਆਂ ਜੀ। ਮਾਸੀ ਨੇ ਗੁੜ ਵੀ ਖਵਾਇਆ, ਮੂੰਹ ਚ ਪਾਤਾ, ਮੂੰਹ ਮਿੱਠਾ ਕਰਾਤਾ। ਵਧਾਈਆਂ ਮਾਸੀ ਤੈਨੂੰ, ਸ਼ਗਨ ਵੀ ਦਿੱਤਾ।
ਭਾਈ ਵਧਾਈਆਂ ਤੈਨੂੰ ਸਾਰਿਆਂ ਨੂੰ।
ਵਧਾਈਆਂ ਜੀ, ਵਧਾਈਆਂ, ਵਧਾਈਆਂ ਹੋ ਗਈਆਂ ਭਾਈ ਬਹੁਤ ਬਹੁਤ। ਅੱਜ ਗੁਰਪੁਰਬ ਵਾਲੇ ਗੁਰਪੁਰ ਅੱਜ ਗੁਰਪੁਰਬ ਵਾਲੇ ਦੇਣਾ, ਕਿਆ ਬਾਤ।
ਗੁਰੂ ਤਾਂ ਦੇ ਦੇ, ਇਹ ਤੋਂ ਵੀ ਲਵਾਂਗੇ
ਵਧਾਈਆਂ ਮੰਗ ਮਾੜੀਆਂ ਜਿਹੀਆਂ।
ਉਹ ਮੰਗਦਾ ਮੈਂ, ਲੈ ਲੈ
ਬਾਈ, ਵਧਾਈਆਂ ਦਵਾਂਗੇ।
ਕਰੋਨਾ ਨੂੰ ਤੋਂ ਵੀਡੀਓ ਬਣਾਈ।
ਚੱਕੋ ਜੀ। ਮਾਸੀ ਨੇ ਵੀ ਲੈ ਮਾਸੀ, ਲਓ ਜੀ ਬਣਸਾ ਜੀ, ਵਧਾਈਆਂ ਹੋ ਗਈਆਂ ਜੀ ਬਣਸਾ ਜੀ ਬਹੁਤ ਬਹੁਤ। ਚਲੋ ਜੀ, ਹੁਣ ਮੂੰਹ ਮਿੱਠਾ ਕਰਾਉਣਗੇ ਜੀ।
ਮਾਮਾ ਸਾਰੀ ਗੱਲ।
ਬਰਫੀ ਖਾਓ ਜੀ ਬਰਫੀ।
ਮੈਨੂੰ ਤਾਂ ਐ ਸੀ ਬਾਹਲਾ ਟਾਈਮ ਕਿਆ ਹੁਣ ਕਿਤੇ।
ਆ ਇੰਨਾ ਟਾਈਮ ਕਿੱਥੇ ਲਾਉਣੇ ਆ ਸੀ ਮਾਸੀ, ਸਾਨੂੰ ਤਾਂ ਐ ਸੀ ਵੀ ਕਦੋਂ ਚੱਲੀਏ।
ਮੈਂ ਤੇ ਕੋਈ ਕਿਤੇ ਗੱਲਾਂ 'ਚ ਹੀ ਰਹਿ ਗਈਆਂ ਇੱਥੇ।
ਫੇਰ ਹੋਰ ਵਧਾਈਆਂ ਹੋ ਗਈਆਂ। ਥਾਰ ਚ ਹੁਣ ਤੈਨੂੰ ਥਾਰ ਝੂਟਾ ਵੀ ਦਵਾਇਆ ਕਰਾਂਗੇ ਕਿਤੇ ਕਿਤੇ। ਚੰਗਾ
ਜੇ ਲਿਜਾਇਆ ਕਰਨਗੇ ਬੁਗਰੀ ਬਿਠਾ ਕੇ ਤਾਂ ਨਿੱਕੀ ਜਿਹੀ ਲਾਈਨ ਵੀ ਮਾਸੀ ਨਾਲ ਵਿੱਚ ਵੜ ਕੇ
ਨਾ ਨਾ ਨਹੀਂ ਨਹੀਂ
ਕਿਉਂ ਲੈ ਜਾਣਾ ਵਿਚੋਲਿਆਂ ਨੂੰ ਬਿਠਾ ਕੇ ਸਾਨੂੰ ਵੱਡੀਆਂ ਲਿਆਉਂਦਾ ਫਿਰ ਸਾਨੂੰ ਸਾਨੂੰ ਤਾਂ ਕੀ ਗੱਲ ਹੁੰਦਾ ਵੀ ਅਸੀਂ ਤਾਂ ਦੋਵੇਂ ਜਾਣੀ ਲੈ ਕੇ ਜਾਇਆ ਕਰਾਂਗੇ।
ਨਹੀਂ ਨਹੀਂ ਬਿਠਾਇਆ ਕਰਨਗੇ ਉਹ ਮੂਹਰੇ ਜੇ ਕਰਕੇ ਸੀਟ। ਤੈਨੂੰ ਤਾਂ ਤੈਨੂੰ ਤਾਂ ਬਿਠਾਈ ਲਿਆ ਕਰਨਗੇ ਮਾਸੀ। ਚੱਕੋ ਮਿੱਤਰੋ, ਬਹੁਤ ਵਧੀਆ ਰਿਹਾ ਬਾਈ ਪ੍ਰੋਗਰਾਮ ਸਾਡਾ। ਦੇ ਦੇ ਮਾਂ ਸਾਗਣ ਭਾਣਜਾ ਤੇਰਾ।
ਮਾਸੀ ਤੋਂ ਤਾਂ ਵੱਧ ਲਿਆ ਕਰ,
ਹੋਰ ਇਹਦਾ ਪੰਜ ਘੱਟ ਦਿੱਤਾ, ਤੇਰਾ ਵੱਧ ਦਾ ਹੱਕ ਸੀ, ਦੇ ਕੇ ਪੰਜ ਸੌ।
ਵੱਧ ਲਿਆ ਕਰ ਕਹਿ ਕਹਿ ਕੇ।
ਫਿਰ ਝੂਟਾ ਲੈਣ ਗਏ ਜੀ ਫਿਰ।
ਫਿਰ ਗੁੱਗ ਵਰਗੇ ਰਾਣੇ ਵਰਗੇ ਕਹਿੰਦੇ ਅਸੀਂ ਵੀ ਝੂਟਾ ਲੈ ਕੇ ਆਉਣਾ।
ਆ ਜਵਾਕਾਂ ਨੂੰ ਸੀਟ ਮੂਹਰੇ ਕਰਕੇ ਮਿੱਤਰੋ, ਇਹਦਾ ਯਾਰ ਇਹ ਫਾਨਾ ਹਨਾ। ਹਾਂ, ਸੀਟ ਜੀ ਮੂਹਰੇ ਕਰਕੇ ਚ ਆਪਾਂ ਉਹ ਜਾਣਾ ਪੈਂਦਾ। ਲੰਘ ਜੋ ਤੁਸੀਂ ਵੀ, ਕੱਢਿਓ ਗੇੜਾ। ਚੱਕੋ ਜੀ, ਹੁਣ ਰਾਈਡ ਹੋ ਰਹੀ ਆ ਦੁਬਾਰੇ ਥਾਰ ਦੀ। ਸਾਡੀ ਫੈਮਿਲੀ ਦੁਬਾਰੇ ਰਾਈਡ ਲੈ ਰਹੀ ਹੈ, ਕਹਿੰਦੇ ਗੇੜਾ ਕੱਢ ਕੇ ਆਉਣਾ ਚਲਾ ਕੇ। ਆ ਹੁਆ ਰਮਨ ਆਉਂਦਾ, ਰਮਨ
ਆ ਜਾ ਨਾ, ਪਿੱਛੇ ਬਿਠਾਵਾਂਗੇ ਤੈਨੂੰ, ਆ ਜਾ ਤੂੰ।
ਆ ਗਿਆ ਬਈ, ਆ ਗਿਆ।
ਵੀਡੀਓ ਬਣਾਈ ਸਾਡੀ, ਆ ਜਾ।
ਚਾਚੇ ਨੂੰ ਪਤਾ ਲੱਗ ਗਿਆ ਵੀ ਚੜ ਗਈ ਡਿੱਕੇ ਹੁਣ ਸਾਰਿਆਂ ਦੇ।
ਹਾਂ,
ਹੁਣ ਤਾਂ ਝੂਟੇ
ਤਾਂ ਝੂਟੇ ਲੈ ਕੇ ਆਉਣਗੇ ਸਾਰੇ ਹਨਾ।
ਲੰਘ ਜੂਗੀ ਚਾਚਾ। ਆਹ ਤਾਂ ਮੈਨੂੰ ਤਾਂ ਐਂ ਲੱਗਦਾ ਵੱਡੀ ਦੀ ਆ।
ਬਹੁਤ ਥਾਂ ਪਈ ਆ।
ਚਾਚੇ ਤੋਂ ਵਧਾਈਆਂ ਲੈਣੀਆਂ।
ਗੱਡੀ ਚ
ਚਾਚਾ ਕਣਕ ਬੀਜ ਗਿਆ।
ਹਰ ਇੱਕ ਨੂੰ ਘੇਰ ਲਿਆ ਸੀ ਵੀ ਭਾਈ ਵਧਾਈਆਂ।
ਨਹੀਂ ਠੀਕ ਆ ਯਾਰ ਹਨਾ, ਗੱਡੀ ਆਏ ਆ ਵੀ ਬਾਹਲੀ ਫੈਮਿਲੀ ਆ, ਕਿਉਂਕਿ ਹੈਗੇ ਆ ਵੀ ਜਿੰਮੇ।
ਚੱਕ ਜਵਾਕਾਂ ਦੀ ਸਾਰਿਆਂ ਦੇ ਮਨ ਚੋਂ
ਮਦਾਚੇ ਨੂੰ ਮਜ਼ਾ ਹੀ ਜਾਂਦਾ ਕਹਿੰਦੇ।
ਮੈਂ ਤਾਂ ਚੜ ਕੇ ਬੈਠੀ ਆ ਮੈਂ।
ਬਈ ਆਏ ਆ ਥਾਰ ਚ ਐ ਨਹੀਂ ਹੈਗਾ ਵੀ ਬੱਚੇ ਚਾਰ ਜਾਣੇ ਬਹਿ ਜਾਣਗੇ।
ਸਿਰ ਤੋਂ ਮੇਰਾ
ਮਜ਼ਾ ਆਉਂਦਾ ਕਿ ਪਰ ਉਹ ਤੰਗ ਮਜ਼ਾ ਆਉਂਦਾ।
ਪਰ ਉਹ ਆਏ ਵੀ ਤਿੰਨ ਜਾਣੇ ਪੂਰੇ ਵਧੀਆ ਵਧੀਆ ਪੈਂਦੇ ਨੇ।
ਮਜ਼ਾ ਆਉਂਦਾ ਵਧੀਆ।
ਪੰਜ ਤਾਂ ਬਹਿ ਜਾਂਦੇ ਹੋਣਗੇ, ਦੋ
ਪੰਜ ਬਹਿ ਜਾਂਦੇ ਆ।
ਪੰਜ ਬੈਠੇ ਮੈਂ, ਅਸੀਂ ਛੇ ਆ ਫਿਰ ਪਿੱਛੇ ਆਪਾਂ ਛੇ ਬੈਠੇ
ਹਾਂ।
ਥਾਰ 'ਚ ਬੈਠੇ ਭੂਆ ਜੀ ਦੋ ਜਾਣੀ, ਪਰ ਗਵਾਂਢੀ ਧੂਆਂ ਵਾਲਾ ਮਾਰਦਾ।
ਬੈਠੋ ਜੀ ਬੈਠੋ, ਹੁਣ ਚੱਲ ਰਹੀ ਆ ਸਾਡੀ ਥਾਰ ਦੀ ਪਾਰਟੀ ਮਿੱਤਰੋ। ਗੋਪੀ ਜੀ ਦਾ ਜੋ ਸੇਵਾ ਦੀ ਨੇ ਅੱਜ, ਪਹਿਲਾਂ ਉੱਥੇ ਏਜੰਸੀ 'ਚ ਵੀ ਗੋਪੀ ਜੀ ਨੇ ਸੇਵਾ ਕਰੀ, ਹੁਣ ਵੀ ਸੇਵਾ ਤੇ ਨੇ। ਸਾਡੇ ਬੱਚਾ ਪਾਰਟੀ ਵੀ ਸਾਡੀ ਉਹ
ਛੋਟੀ ਜਿਹੀ ਪਲੇਟ ਚ ਪਾ ਕੇ ਦੇ ਦੇ ਜਵਾਕਾਂ ਨੂੰ ਤਾਂ। ਬਸ ਲਾ।
ਫਿਰ ਐਂ ਵੀ ਕਹਾਂਗੇ ਨਾ ਵੀ ਪਾਰਟੀ ਚੱਲਣਾ ਕੰਮ। ਚੰਗਾ ਵੀਰੇ।
ਵੀ ਆਪਣਾ ਵਧੀਆ ਰਿਹਾ ਕਰ ਚੰਗਾ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਨੂਰੀ ਸਾਡਾ ਬਹੁਤ ਅੱਛਾ ਸਾਡਾ ਗੁਰਮਨ। ਬਾਏ ਕਰ ਦੋ ਦਰਸ਼ਕਾਂ ਨੂੰ। ਬਿਮਾਰ ਬਾਈ ਵੀ ਨਹੀਂ ਕਰਿਆ ਜਾਂਦਾ ਯਾਰ, ਗੁਰਮਨ ਸਾਡਾ ਬਿਮਾਰ ਹੋ ਗਿਆ ਜੀ। ਚੰਗਾ ਜੀ ਪ੍ਰਧਾਨ ਜੀ, ਓਕੇ ਜੀ ਓਕੇ, ਮਾਰ ਲਿਆ ਕਰੋ ਗੇੜਾ।
ਮਾਰ ਤਾਂ ਲਿਆ ਅੱਜ।
ਹੋਰ ਹਾਂ ਚੰਗਾ ਵੀਰੇ।
ਚੰਗਾ ਬਈ ਚੰਗਾ। ਚੰਗਾ ਮਾਸੀ।
ਟਾਈਮ ਹੋ ਜੂ ਪੂਰੇ। ਚੰਗਾ ਪਾਰੀ ਰਹੀ ਕਿਤੇ ਇੱਧਰ ਭੱਜ ਲੈ।
ਬਾਏ ਜੀ, ਬਾਏ ਬਾਏ ਨਾਂਗੇ ਜੀ।
ਬਾਏ ਕਰਦੇ। ਮੈਂ ਮੈਂ ਕੱਟੀ
ਬਾਏ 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 ਬਾਏ। ਹਾਏ ਹਾਏ ਓਏ ਗੁਰਮਨ ਓਏ, ਕੀ ਬਾਤ ਆ ਯਾਰ। ਬੋਲੀ ਆਉਂਦੀ ਹੈ ਜੀ ਥਾਰ ਸਾਡੀ।
ਡ੍ਰੀਮ ਕਾਰ ਖੜਾ ਲਓ ਉਰੀ।
ਰੋਕਦੀ ਜੀ ਫਿਰ ਤਖਤ ਬੋਤ ਤੇ ਆਪਣੇ ਕਹਿੰਦਾ ਖੜਾ ਰੋ ਰੇ ਫਿਰ ਖੜਾਉਣੀ ਤਾਂ ਹੈਗੀ ਆ।
ਆਪਾਂ।